ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਦੁਪਹਿਰ ਦਾ 1 ਵਜੇ ਦਾ, 1 ਵੱਜ ਗਿਆ। ਲੰਚ ਮੈਂ ਕਰ ਲਿਆ, ਥੋੜ੍ਹਾ ਜਲਦੀ ਕਰ ਲਿਆ ਅੱਜ, ਕਿਉਂਕਿ ਅਸੀਂ ਚੱਲੇ ਹਾਂ ਰਾਸ਼ਨ ਲੈਣ D-Mart। ਰਾਸ਼ਨ ਕੁਛ ਤਾਂ ਪਹਿਲਾਂ ਹੀ ਖਤਮ ਹੋਇਆ ਪਿਆ ਸੀ, ਪੈਰਾਂ 'ਤੇ ਲੋਸ਼ਨ ਨਹੀਂ ਲਾਇਆ, ਭੁੱਲ ਗਈ, ਸੌਕਸ ਪਾਉਣ ਲੱਗ ਗਈ। ਕੁਛ ਤਾਂ ਪਹਿਲਾਂ ਹੀ ਖਤਮ ਹੋਇਆ ਪਿਆ ਸੀ ਰਾਸ਼ਨ, ਕੁਛ ਹੁਣ ਜਿਹੜਾ ਆਹ ਲੜਾਈ ਦਾ ਚੱਲ ਰਿਹਾ ਸਿਲਸਿਲਾ, ਕੁਛ ਇਹਦੇ ਕਰਕੇ ਥੋੜ੍ਹਾ ਜਿਹਾ ਜਿਹੜਾ ਕੋਈ ਚੀਜ਼ ਨਹੀਂ ਮੁੱਕੀ, ਖਤਮ ਹੋਈ, ਉਹ ਵੀ ਲਿਆਉਣੀ ਪਊਗੀ, ਥੋੜ੍ਹਾ ਜਿਹਾ ਹੋਰ ਲਿਆ ਕੇ ਰੱਖ ਲਾਂਗੇ ਐਕਸਟਰਾ। ਕੁਛ ਪਹਿਲਾਂ ਹੀ ਮੈਂ ਲਿਸਟ ਬਣਾਈ ਹੋਈ ਸੀ, ਚਲ ਜਿੱਦੇ ਦਵਿੰਦਰ ਟਾਈਮ ਹੋਊਗਾ ਲਿਆਵਾਂਗੇ। ਹੁਣ ਅਸੀਂ ਚੱਲੇ ਸੀ ਰਾਸ਼ਨ ਲੈਣ। ਲੰਚ ਮੈਂ ਆਪਦਾ ਥੋੜ੍ਹਾ ਜਲਦੀ ਕਰ ਲਿਆ ਜਾਣ ਕਰਕੇ ਵੀ ਚਲੋ ਫਿਰ ਨਹੀਂ ਫਿਰ ਐਂ ਹੁੰਦਾ ਬਾਹਰ ਜਾ ਕੇ ਕੁਛ ਖਾਧਾ ਜਾਂਦਾ, ਜੇ ਘਰੋਂ ਭੁੱਖੇ ਜਾਈਏ, ਘਰੋਂ ਇੱਕ ਵਾਰ ਰੱਜ ਕੇ ਜਾਈਏ। ਮੈਂ ਤਾਂ ਲੰਚ ਕਰ ਲਿਆ, ਆਉਣ ਲੱਗੇ ਦੇਖ ਲਾਂਗੇ, ਵਾਪਸੀ 'ਤੇ ਕੋਈ ਲੋੜ ਹੋਈ ਤਾਂ ਖਾ ਲਾਂਗੇ। ਚੱਲਦੇ ਹਾਂ ਹੁਣ, ਝੋਲੇ ਝੂਲੇ ਚੱਕ ਲਈਏ, ਲਿਸਟ ਚੱਕ ਲਈਏ। ਫਿਰ ਐਂ ਦੁਪਹਿਰੇ ਰਸ਼ ਨਹੀਂ ਹੁੰਦਾ ਹੈਗਾ, ਘੱਟ ਹੋਊਗਾ ਰਸ਼, ਸਵੇਰੇ ਸ਼ਾਮ ਜ਼ਿਆਦਾ ਰਸ਼ ਹੁੰਦਾ। ਆ ਜਾਓ, ਕਰ ਲਓ ਕੱਪੜੇ ਚੇਂਜ ਤੁਸੀਂ ਫਟਾਫਟ, ਮੈਂ ਤਾਂ ਬਸ ਰੈਡੀ ਹਾਂ। ਲਓ ਜੀ, ਪਾਣੀ ਦੀ ਬੋਟਲ ਤੇ ਚਣੇ, ਚਣੇ ਦੀ ਡੱਬੀ ਹੋ ਗਈ, ਪਾਣੀ ਦੀ ਬੋਤਲ ਆਹ ਹੋ ਗਏ ਝੋਲੇ, ਜਿੰਨੇ ਮੈਨੂੰ ਮਿਲੇ ਮੈਂ ਚੱਕ ਲਏ, ਘੱਟ ਵੱਧ ਮੈਂ ਦੇਖੀ ਜਾਊਗੀ। ਘਰੇ ਆ ਕੇ ਨਾ ਸਮਾਨ ਤਾਰਨਾ ਸੌਖਾ ਹੋ ਜਾਂਦਾ ਫਿਰ, ਨਹੀਂ ਝੋਲਿਆਂ ਤੋਂ ਬਿਨਾਂ ਅੰਦਰੋਂ ਤੁਸੀਂ ਕੁਛ ਲੈ ਕੇ ਆਓ ਟਾਈਮ ਲੱਗਦਾ, ਝੋਲੇ ਚੱਕ ਲਓ ਤੇ ਆਰਾਮ ਨਾਲ ਉਤਰ ਜਾਂਦਾ ਸਮਾਨ। ਜਿੰਨੇ ਮੈਨੂੰ ਮਿਲੇ ਮੈਂ ਤਾਂ ਉਨੇ ਹੀ ਚੱਕ ਲਏ। ਦਵਿੰਦਰ ਕਹਿੰਦਾ ਇੰਨੇ ਝੋਲੇ, ਇੰਨਾ ਸਮਾਨ ਲੈ ਕੇ ਆਉਣਾ, ਮੈਂ ਪਤਾ ਨਹੀਂ ਸਮਾਨ ਜੇ ਆਊਗਾ ਦੇਖੀ ਜਾਊਗੀ, ਝੋਲੇ ਤਾਂ ਚੱਕ ਲਏ ਇੱਕ ਵਾਰੀ। ਜਾਂਦੇ ਜਾਂਦੇ ਰਸਤੇ ਵਿੱਚ ਹੋ ਗਿਆ ਸੀ ਮੌਸਮ ਖਰਾਬ, ਹਨੇਰੀ ਵੀ ਆਈ ਬਹੁਤ, ਮੀਂਹ ਵੀ ਆਇਆ। ਇੱਕ ਵਾਰ ਸਾਨੂੰ ਲੱਗਿਆ ਸੀ ਨਾ ਹੀ ਆਉਂਦੇ, ਹੈ ਨਾ ਹੁੰਦਾ ਨਾ ਫਿਰ, ਕਿਉਂਕਿ ਅਸੀਂ ਘਰੋਂ ਚੱਲੇ ਸੀ ਮੌਸਮ ਬਿਲਕੁਲ ਠੀਕ ਸੀ, ਜੇ ਖਰਾਬ ਹੁੰਦਾ ਤਾਂ ਅਸੀਂ ਘਰੋਂ ਚੱਲਦੇ ਹੀ ਨਾ। ਮੌਸਮ ਇੰਨਾ ਖਰਾਬ ਹੋ ਗਿਆ ਰਸਤੇ 'ਚ ਜਾ ਕੇ, ਪਰ ਫਿਰ ਠੀਕ ਹੋ ਗਿਆ।
ਅੱਛਾ, ਗਾਣੇ ਦੇ।
ਆਹ ਡਾਣੇ ਟੁੱਟ ਕੇ ਡਿੱਗੇ ਵੀ ਪਏ ਥੱਲੇ,
ਹੈਂ?
ਟੁੱਟ ਕੇ ਡਿੱਗੇ ਵੀ ਪਏ ਨੇ।
ਹੋਰ।
ਹਜੇ ਵੀ ਚਘੇੜਾ, ਨਾਲੇ ਮੀਂਹ ਆ ਨਾਲੇ ਚਘੇੜਾ ਪੂਰਾ। ਆਹੋ, ਆਹ ਦੇਖੋ ਨੁਕਸਾਨ ਹੋਇਆ ਪਿਆ। ਅੱਜ ਜਿੰਨਾ ਟ੍ਰੈਫਿਕ ਤਾਂ ਕਦੇ ਵੀ ਨਹੀਂ ਦੇਖਿਆ D-Mart 'ਚ, ਬਿਲਕੁਲ ਗੇਟ ਤੱਕ ਆਇਆ ਪਿਆ ਟ੍ਰੈਫਿਕ ਅੱਜ ਤਾਂ। ਪਤਾ ਨਹੀਂ ਕਦੋਂ ਵਾਰੀ ਆਊਗੀ ਆਪਣੀ।
ਵਾਰੀ ਆਉਣੀ ਨਹੀਂ ਮੈਨੂੰ ਤਾਂ ਲੱਗਦਾ।
ਬਹੁਤ ਬਹੁਤ ਜ਼ਿਆਦਾ ਰਸ਼ ਆ ਅੱਜ ਤਾਂ, ਬਹੁਤ ਰਸ਼ ਹੈ, ਬਹੁਤ ਜ਼ਿਆਦਾ। ਜਿਵੇਂ D-Mart ਅੰਦਰ ਐਂਟਰ ਹੋਏ, ਇੰਨਾ ਜ਼ਿਆਦਾ ਰਸ਼, ਇੰਨਾ ਕਰਾਊਡ ਦੇਖ ਕੇ ਨਾ ਘਬਰਾਹਟ ਹੋ ਰਹੀ ਸੀ। ਦਵਿੰਦਰ ਤਾਂ ਇੱਕ ਵਾਰ ਕਹਿੰਦੇ ਚਲੋ ਵਾਪਸ, ਇੱਥੇ ਨਾ ਵਾਰੀ ਆਵੇ ਨਾ ਕੁਛ ਮਿਲਣਾ, ਚਲੋ ਵਾਪਸ ਚਲੋ, ਇਹ ਤਾਂ ਘਬਰਾਉਣ ਲੱਗ ਗਏ।
ਤੇ ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਟਰਾਈ ਕਰਦੇ ਹਾਂ, ਵੇਟ ਕਰਦੇ ਹਾਂ, ਲੈਂਦੇ ਹਾਂ ਕੁਛ ਨਾ ਕੁਛ। ਜ਼ਿਆਦਾ ਔਖਾ ਲੱਗੂ ਤਾਂ ਆਪਾਂ ਨਾ ਲਵਾਂਗੇ, ਵਾਪਸ ਚਲ ਜਾਂਗੇ। ਅਤੇ ਸਮਾਨ ਖਾਲੀ ਹੋ ਰਿਹਾ ਸੀ, ਕੁਛ ਵੀ ਨਹੀਂ ਸੀ, ਕੋਈ ਕੋਰਨਰ ਆਈ ਨਹੀਂ ਸੀ ਵੀ ਜਿਹੜਾ ਭਰਿਆ ਪਿਆ ਹੋਵੇ, ਖਾਸ ਕਰ ਕਿਚਨ ਵਾਲਾ, ਗਰੋਸਰੀ ਵਾਲਾ ਕੋਰਨਰ। ਕੱਪਸ ਮੱਗਸ ਦੀ ਕਲੈਕਸ਼ਨ ਬਹੁਤ ਸੋਹਣੀ ਆਈ ਹੋਈ ਸੀ, ਪਰ ਲਿਆ ਮੈਂ ਕੁਛ ਵੀ ਨਹੀਂ। ਦਵਿੰਦਰ ਇਹ ਵਾਲੇ ਕੱਪ ਮੱਗ ਲੈਣ ਹੀ ਨਹੀਂ ਦਿੰਦੇ ਹੁੰਦੇ। ਅਤੇ ਹੁਣ ਅਸੀਂ ਕਰਾ ਰਹੇ ਸੀ ਬਿਲਿੰਗ, ਸਮਾਨ ਤਾਂ ਅਸੀਂ ਲੈ ਲਿਆ, ਬਿਲਿੰਗ ਕਰਾਉਣ ਵਿੱਚ ਸਾਨੂੰ ਅੱਧਾ ਘੰਟਾ ਆਪਣੀ ਵਾਰੀ ਦੀ ਵੇਟ ਕਰਨੀ ਪਈ। ਬਹੁਤ ਜ਼ਿਆਦਾ ਕਰਾਊਡ ਸੀ, ਬਹੁਤ ਰਸ਼ ਸੀ, ਸਾਰੇ ਬਿਲਿੰਗ ਕਾਊਂਟਰ ਬੁੱਕ ਸੀਗੇ, ਸਭ ਹੀ ਵੇਟ ਕਰ ਰਹੇ ਸੀ ਆਪਾਂ ਆਪਣੀ ਵਾਰੀ ਦੀ। ਬਹੁਤ ਜ਼ਿਆਦਾ ਰਸ਼ ਸੀ ਅੱਜ ਤਾਂ, ਇੰਨਾ ਜ਼ਿਆਦਾ ਸਮਾਨ ਲੋਕ ਖਰੀਦ ਕੇ ਲੈ ਕੇ ਜਾ ਰਹੇ ਸੀ ਨਾ, ਬਹੁਤ ਹੀ ਜ਼ਿਆਦਾ। ਐਂ ਲੱਗ ਰਿਹਾ ਸੀ ਵੀ ਸਮਾਨ ਫਿਰ ਤਾਂ ਜਿਵੇਂ ਮਿਲਣਾ ਹੀ ਨਹੀਂ। ਅਸੀਂ ਤਾਂ ਚਲੋ ਸਾਡਾ ਰਾਸ਼ਨ ਤਾਂ ਖਤਮ ਹੋਇਆ ਪਿਆ ਸੀ ਤਾਂ ਲੈ ਕੇ ਆਏ ਹਾਂ, ਹੋਰ ਐਕਸਟਰਾ ਮੈਂ ਕੁਛ ਵੀ ਲੈ ਕੇ ਆਈ ਹੈ ਨਾ ਵੀ ਜਮ੍ਹਾਂ ਕਰ ਲਓ ਘਰੇ, ਜਿੰਨਾ ਕੁ ਅਸੀਂ ਹਰ ਵਾਰੀ ਲਿਆਉਂਦੇ ਹੁੰਦੇ ਹਾਂ ਬਸ ਉਨਾ ਕੁ ਹੀ ਲੈ ਕੇ ਆਂਦਾ। ਅਤੇ ਲੋਕ ਤਾਂ ਮੈਂ ਹੈਰਾਨ ਹੋ ਰਹੀ ਸੀ ਵੀ ਚਾਰ ਚਾਰ ਵੱਡੀਆਂ ਵੱਡੀਆਂ ਬੋਟਲਾਂ ਸ਼ੈਂਪੂ ਦੀਆਂ, ਆਪਣੇ ਆਹ ਜਿਹੜੇ ਹੁੰਦੇ ਨੇਗੇ ਵਾਸ਼ਿੰਗ ਵਾਲੇ, ਕੱਪੜੇ ਧੋਣ ਵਾਲੇ ਲਿਕੁਇਡ, ਇੰਨਾ ਪੇਸਟ, ਚਾਰ ਚਾਰ ਪੰਜ ਪੰਜ ਡੱਬੇ ਵੱਡੇ ਵੱਡੇ। ਓ ਮਾਈ ਗੋਡ, ਇਹ ਤਾਂ ਸਾਲ ਭਰ ਨਾ ਖਤਮ ਹੋਵੇ ਇੰਨਾ ਸਮਾਨ। ਖੈਰ ਅਸੀਂ ਤਾਂ ਇੰਨਾ ਜ਼ਿਆਦਾ ਨਹੀਂ ਲੈ ਕੇ ਆਉਂਦਾ, ਜਿੰਨਾ ਕੁ ਅਸੀਂ ਹਰ ਵਾਰ ਸਾਨੂੰ ਚਾਹੀਦਾ ਹੁੰਦਾ ਉਨਾ ਕੁ ਲੈ ਕੇ ਆਉਂਦਾ। ਇਸ ਵਾਰ ਨਾ ਸਮਾਨ ਜ਼ਿਆਦਾ ਖਤਮ ਹੋਇਆ ਹੋਇਆ ਸੀ। ਜਦੋਂ ਪੂਰਾ ਸਮਾਨ ਟੋਟਲੀ ਲੈਣਾ ਹੋਵੇ ਫਿਰ ਅਸੀਂ D-Mart ਆਉਣਾ, ਚਾਹੇ ਸਾਨੂੰ ਸਪੈਸ਼ਲ ਆਉਣਾ ਪਵੇ। ਥੋੜ੍ਹਾ ਬਹੁਤਾ ਹੀ ਲੈਣਾ ਕੁਛ ਚੀਜ਼ਾਂ ਫਿਰ ਅਸੀਂ ਮਾਨਸਾ ਤੋਂ ਹੀ ਲੈ ਲੈਂਦੇ ਹਾਂ, ਪਰ ਇਸ ਵਾਰ ਸਮਾਨ ਬਹੁਤ ਜ਼ਿਆਦਾ ਲੈਣ ਵਾਲਾ ਸੀ। ਅਤੇ ਮੌਸਮ ਹੋ ਗਿਆ ਸੀ ਠੰਡਾ, ਬਾਰਿਸ਼ ਵੀ ਹੋਈ, ਪਹਿਲਾਂ ਹਨੇਰੀ ਆਈ, ਬਾਰਿਸ਼ ਹੋ ਗਈ, ਹੁਣ ਵੀ ਅਸੀਂ ਚੱਲੇ ਵਾਪਸ ਤਾਂ ਕਿੰਨ ਮਿੰਨ ਫੇਰ ਸ਼ੁਰੂ ਹੋ ਗਈ ਸੀਗੀ। ਕਿਵੇਂ ਦਾ ਲੱਗਿਆ D-Mart ਦਾ ਐਕਸਪੀਰੀਅੰਸ ਅੱਜ ਦਾ?
ਸਾਰਿਆਂ ਤੋਂ ਭੈੜਾ।
ਇੰਨੀ ਹਫੜਾ ਦਫੜੀ ਮੱਚੀ ਪਈ ਹੈ ਲੋਕਾਂ ਚ, ਐਵੇਂ ਪਿਆ ਪਤਾ ਨਹੀਂ ਕੀ ਹੋਊਗਾ, ਸਮਾਨ ਜਮ੍ਹਾਂ ਕਰ ਲਈਏ ਬਸ। ਟਰੋਲੇ ਦੀਆਂ ਟਰੋਲੀਆਂ ਭਰੀਆਂ ਜਾ ਰਹੀਆਂ ਨੇ, ਬੁਰਾ ਹਾਲ ਆ।
ਜਿਹਨੂੰ ਇੱਕ ਦੀ ਲੋੜ ਆ, ਦੋ ਦੋ ਭਰੀ ਬੈਠਾ।
ਬਹੁਤ ਸਮਾਨ ਲੋਕ ਡੰਪ ਕਰ ਰਹੇ ਨੇ। ਅਸੀਂ ਹਜੇ ਇੰਨਾ ਲਿਆ ਨਹੀਂ, ਸਾਡਾ ਤਾਂ ਵੈਸੇ ਹੀ ਰਾਸ਼ਨ ਖਤਮ ਹੋਇਆ ਪਿਆ ਸੀ, ਲੈਣ ਵਾਲਾ ਸੀ। ਤੇ ਚਲ ਦੋ ਚਾਰ ਚੀਜ਼ਾਂ ਕੁਛ ਥੋੜ੍ਹਾ ਥੋੜ੍ਹਾ ਐਕਸਟਰਾ ਹੋਰ ਲੈ ਲਿਆ ਸੀ। ਬਹੁਤ ਜ਼ਿਆਦਾ ਡੰਪ ਨਹੀਂ ਕਰਿਆ, ਬਹੁਤ ਨਹੀਂ ਖਰੀਦਿਆ ਹੈਗਾ ਗਾ। ਜਿੰਨੀ ਕੁ ਲੋੜ ਸੀ ਉਨਾ ਕੁ ਲਿਆ, ਐਕਸਟਰਾ ਕੁਛ ਵੀ ਲਿਆ ਵੀ ਆਹ ਵੀ ਲੈ ਲਓ, ਉਹ ਵੀ ਲੈ ਲਓ, ਜਮ੍ਹਾਂ ਨਹੀਂ ਕਰਿਆ ਕੁਛ ਵੀ ਸਮਾਨ, ਬਸ ਲੋੜ ਮੁਤਾਬਕ ਹੀ ਲਿਆ।
ਆ ਦਿਖਾ ਦਿਓ, ਪਾਰਕਿੰਗ ਦਿਖਾ ਦਿਓ।
ਫਿਰ ਘਰੇ ਸੰਭਾਲਣਾ ਬਹੁਤ ਔਖਾ, ਬਹੁਤ ਬੁਰਾ ਹਾਲ ਹੈ D-Mart ਵਿੱਚ। ਕੁਛ ਚੀਜ਼ਾਂ ਸਾਨੂੰ ਮਿਲੀਆਂ ਨਹੀਂ, ਕਾਲੇ ਚਣੇ ਖਤਮ ਸੀ, ਛੋਲਿਆਂ ਦੀ ਦਾਲ ਖਤਮ ਸੀ, ਬੇਸਣ ਖਤਮ ਸੀਗਾ, ਹੈ ਹੀ ਨਹੀਂ ਸੀਗਾ। ਉਹ ਪੁੱਛਿਆ ਉਹਨਾਂ ਨੂੰ, ਕਹਿੰਦੇ ਹੈ ਨਹੀਂ, ਬਸ ਖਤਮ ਆ ਕਹਿੰਦੇ। ਬੁਰਾ ਹਾਲ ਆ, ਹਫੜਾ ਦਫੜੀ, ਰਸ਼ ਪੂਰਾ। ਚਲੋ ਜੀ ਹੁਣ ਚੱਲਦੇ ਹਾਂ ਆਪਾਂ, ਟਾਈਮ ਹੋ ਗਿਆ 4 ਵਜੇ ਦਾ, 4 ਵਜੇ।
ਤੇ ਚਲੋ ਜੀ, ਹੁਣ ਚੱਲਦੇ ਆ ਵਾਪਸ। ਦੁਬਾਰੇ ਫੇਰ ਕਿਨਮਿਨ ਜਿਹੀ ਹੋਣ ਲੱਗ ਗਈ ਸੀ, ਮੌਸਮ ਹੋ ਗਿਆ ਸੀ ਵਧੀਆ। ਇੱਕ ਵਾਰ ਤਾਂ ਸਾਨੂੰ ਵੀ ਆਉਂਦੇ ਆਉਂਦੇ ਆਏਂ ਹੋ ਗਿਆ ਵੀ ਅਸੀਂ ਕਿਉਂ ਆਏ, ਨਾ ਹੀ ਆਉਂਦੇ, ਇੰਨਾ ਮੌਸਮ ਖਰਾਬ ਹੋ ਗਿਆ। ਹਨੇਰੀ ਚੱਲ ਪਈ ਸੀ ਇੱਕ ਵਾਰ ਤਾਂ ਬਹੁਤ ਤੇਜ਼। ਫਿਰ ਐਂ ਹੁੰਦਾ ਨਾ ਦਰਖਤ ਵਗੈਰਾ ਡਿੱਗਦੇ ਨੇ ਰਸਤੇ ਵਿੱਚ, ਮੁਸ਼ਕਲ ਹੋ ਜੂ। ਅਤੇ ਚਲੋ ਖੈਰ ਸੁੱਖ ਰੱਖੇ ਰੱਬ, ਬਸ ਹੁਣ ਪੰਜਾਬ ਦਾ ਮਾਹੌਲ ਵਧੀਆ ਰੱਖੇ, ਇਹੀ ਅਰਦਾਸ ਆ, ਇਹੀ ਵਾਹਿਗੁਰੂ ਅੱਗੇ ਅਰਦਾਸਾਂ ਨੇ ਹੈ ਨਾ ਵੀ ਖੈਰ ਸੁੱਖ ਰਵੇ ਸਭ ਦੇ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਅਤੇ ਆਪਾਂ ਆ ਗਏ ਸੀ ਹੁਣ ਘਰੇ, ਸਮਾਨ ਮੈਂ ਇੱਕ ਵਾਰ ਇਕੱਠਾ ਕਰਕੇ ਰੱਖਤਾ, ਫਿਰ ਚਾਹ ਪਾਣੀ ਪੀਂਦੇ ਹਾਂ ਅਤੇ ਉਸ ਤੋਂ ਬਾਅਦ ਫਿਰ ਇਹ ਸਾਰਾ ਸਮਾਨ ਸੰਭਾਲੂੰਗੀ। ਇੱਕ ਵਾਰ ਤਾਂ ਮੈਂ ਝੋਲੇ ਸਾਰੇ ਇਕੱਠੇ ਕਰਕੇ ਰੱਖਤੇ, ਚਾਹ ਪੀਂਦੇ ਹਾਂ ਥੋੜ੍ਹਾ ਟਾਈਮ ਆਰਾਮ ਨਾਲ ਬਹਿ ਕੇ, ਉਸ ਤੋਂ ਬਾਅਦ ਦੇਖਦੀ ਹਾਂ।
ਤੁਹਾਨੂੰ ਨਾ ਹੁਣ ਥੋੜ੍ਹੀ ਜਿਹੀ ਆਪਣੀ ਸ਼ੋਪਿੰਗ ਦਿਖਾਉਣੀ ਸੀ ਜੋ ਮੈਂ ਕੰਟੇਨਰ 'ਤੇ ਸ਼ੋਪਿੰਗ ਕਰੀ ਆ, ਪਰ ਮੇਰੇ ਕੋਲ ਛੋਟਾ ਟਰਾਈਪੋਡ ਮੇਰਾ
ਅੱਜ ਹੈ ਨਹੀਂ ਮੇਰੇ ਕੋਲੇ, ਤੇ ਉਸ ਕਰਕੇ ਥੋੜ੍ਹਾ ਜਿਹਾ ਮੇਰੇ ਨਾਲ ਤੁਸੀਂ ਕੋਆਪਰੇਟ ਕਰ ਲਿਓ। ਵੀਡੀਓ ਦਾ ਐਂਗਲ ਸਹੀ ਨਹੀਂ ਹੈਗਾ, ਪਰ ਚਲੋ ਮੇਰਾ ਮਕਸਦ ਤੁਹਾਨੂੰ ਦਿਖਾਉਣਾ। ਮੈਂ ਨਾ ਕੁਛ ਕੰਟੇਨਰ ਸੀ ਸ਼ੋਪਿੰਗ ਕਰੀ ਸੀ, ਕੁਛ ਸੋਚ ਸਮਝ ਕੇ ਕਰੀ ਸੀ ਵੀ ਮੈਂ ਕਿੱਥੇ ਯੂਜ਼ ਕਰਨੇ ਨੇ। ਮੈਂ ਕੋਈ ਵੀ ਚੀਜ਼ ਖਰੀਦਦੀ ਹਾਂ, ਪਹਿਲਾਂ ਮੇਰੇ ਮਾਇੰਡ 'ਚ ਇਹ ਗੱਲ ਹੁੰਦੀ ਹੈ ਇਹਨਾਂ ਨੂੰ ਮੈਂ ਕਿੱਥੇ ਯੂਜ਼ ਕਰਨਾ। ਬਿਨਾਂ ਯੂਜ਼ ਕਰਨ ਦੇ ਤਰੀਕੇ ਤੋਂ ਮੈਂ ਘਰੇ ਲੈ ਕੇ ਨਹੀਂ ਆਉਂਦੀ ਵੀ ਮੇਰੇ ਦਿਮਾਗ ਵਿੱਚ ਹੋਵੇ ਨਾ ਮੈਂ ਕਿੱਥੇ ਯੂਜ਼ ਕਰਨਾ, ਘਰੇ ਆ ਕੇ ਮੈਂ ਰੱਖ ਲਾਂ, ਉਹ ਮੈਨੂੰ ਮੈਂ ਕਰਦੀ ਹੁੰਦੀ। ਮੈਨੂੰ ਜਗ੍ਹਾ ਭਰਨੀ, ਘਰ ਦੀਆਂ ਖੱਲਾਂ ਭਰਨੀ ਮੈਨੂੰ ਬਿਲਕੁਲ ਪਸੰਦ ਨਹੀਂ। ਚੀਜ਼ ਮੈਂ ਉਹ ਲੈ ਕੇ ਆਉਂਦੀ ਹਾਂ ਜੋ ਮੈਨੂੰ ਪਤਾ ਹੋਵੇ ਮੈਂ ਕਿੱਥੇ ਯੂਜ਼ ਕਰਨੀ ਹੈ, ਤਾਂ ਕਿ ਘਰੇ ਲਿਆਉਣ ਸਾਰ ਮੈਂ ਉਹਨੂੰ ਯੂਜ਼ ਕਰ ਲਾਂ। ਇਹ ਨਾ ਹੋਵੇ ਪੈਸੇ ਲਾ ਕੇ ਆਪਾਂ ਘਰੇ ਖੱਲਾ ਭਰੀ ਚੱਲੋ, ਹੈ ਨਾ, ਉਹ ਚੀਜ਼ ਮੈਨੂੰ ਪਸੰਦ ਨਹੀਂ ਹੈਗੀ। ਅਤੇ ਆਹ ਲਿਆਉਂਦੇ ਸੀ ਮੈਂ ਵੱਡੇ ਕੰਟੇਨਰ ਦੋ, ਇੱਕ ਹੋਰ ਪਿਆ, ਉਹ ਹੈ ਇਸੇ ਟਾਈਪ ਦਾ ਹੀ ਆ, ਪਰ ਉਹ ਲੰਬਾਈ 'ਚ ਆ, ਉੱਚਾ ਥੋੜ੍ਹਾ ਜਿਹਾ। ਇਹਨਾਂ ਦੋਨਾਂ ਦੀ ਸ਼ੇਪ ਸੇਮ ਆ। ਉਧਰ ਮੈਂ ਪਤਾ ਨਹੀਂ ਕੀ ਸਮਾਨ ਪਾ ਕੇ ਰੱਖਿਆ ਪਿਆ। ਦੋ ਆਹ ਕੰਟੇਨਰ ਨੇ, ਸੇਮ ਨੇ ਇਹ, ਉਹ ਵੀ ਇਹਦੇ ਨਾਲ ਤਾਂ ਸੇਮ ਹੈ, ਬਸ ਉਹਦੀ ਸ਼ੇਪ ਦਾ ਫਰਕ, ਉਹ ਥੋੜ੍ਹਾ ਹਾਈਟ ਵਿੱਚ ਆ, ਇਹਨਾਂ ਦੀ ਸ਼ੇਪ ਚੌੜਾਈ 'ਚ, ਉਹ ਉੱਚਾ ਗਾ, ਨੀਚੋਂ ਤੋਂ ਉਹਦੀ ਸ਼ੇਪ ਘੱਟ ਆ। ਇਹ ਦੋ ਕੰਟੇਨਰ ਨੇ। ਇਹ ਤਿੰਨ ਕੰਟੇਨਰ ਮੈਂ ਲੈ ਕੇ ਆਈ ਸੀ, ਇੱਕ ਮੈਂ ਅਲੱਗ ਸ਼ੇਪ ਦਾ ਲੈ ਕੇ ਆਈ ਸੀ। ਇਹ ਮੈਂ ਲੈ ਕੇ ਆਈ ਸੀ, ਮੇਰੇ ਨਾ ਵਿਆਹ ਵਾਲੇ ਭਾਂਡੇ ਪਏ ਨੇ ਗੱਤੇ ਦੇ ਡੱਬੇ ਵਿੱਚ ਕਿਚਨ 'ਚ ਉੱਪਰ ਕੈਬੀਨਟ 'ਚ, ਉਹਦਾ ਢੱਕਣ ਲੱਗਦਾ ਡੱਬੇ ਦਾ ਅਤੇ ਸੇਫ ਹੈ ਨਹੀਂ, ਕਿਉਂਕਿ ਆਪਾਂ ਚੀਜ਼ ਆਪਾਂ ਯੂਜ਼ ਕਰ ਰਹੇ ਨਹੀਂ। ਇੱਕ ਤਾਂ ਮੈਨੂੰ ਗੱਤੇ ਦੇ ਡੱਬੇ ਦਾ ਵਹਿਮ ਹੋ ਗਿਆ ਵੀ ਕਿਉਂਕਿ ਉਹ ਮੈਂ ਯੂਜ਼ ਕਰਦੀ, ਡੱਬਾ ਖੁੱਲ੍ਹਦਾ ਨਹੀਂ, ਹਵਾ ਨਹੀਂ ਲੱਗਦੀ, ਹੈ ਨਾ, ਸਮਾਨ ਦੇ ਹਲਚਲ ਹੁੰਦੀ ਨਹੀਂ ਉਹਦੇ ਵਿੱਚ, ਉਵੇਂ ਜਿਵੇਂ ਪਿਆ ਕਿੰਨੇ ਸਾਲਾਂ ਦਾ। ਅਤੇ ਫਿਰ ਮੈਂ ਕਿਹਾ ਚਲੋ ਉਹ ਭਾਂਡੇ ਮੈਂ ਆਪਣੇ ਜਿਹੜੇ ਵਿਆਹ ਵਾਲੇ ਸਟੀਲ ਦੇ ਕੁਛ ਬਚੇ ਪਏ ਨੇ, ਇਹ 'ਚ ਪਾ ਕੇ ਰੱਖ ਲੂੰਗੀ, ਉੱਪਰੋਂ ਢੱਕਣ ਵੀ ਲੱਗ ਜੂਗਾ, ਇੱਕ 'ਚ ਪੈਣ ਚਾਹੇ ਦੋ 'ਚ ਪੈਣ, ਅਤੇ ਸੇਫ ਰਹਿਣਗੇ, ਯਾਨੀ ਕਿ ਮਿੱਟੀ ਘੱਟੇ ਤੋਂ, ਡਸਟ ਤੋਂ, ਹੈ ਨਾ, ਸੇਫ ਰਹਿਣਗੇ ਡੱਬੇ ਵਿੱਚ। ਅਤੇ ਇਹ ਤਿੰਨ ਡੱਬੇ ਲੈ ਕੇ ਆਈ ਸੀ ਮੈਂ, ਅਤੇ ਮੈਂ ਕਿਹਾ ਜੇ ਇੱਕ ਬਚਿਆ ਜਾਂ ਦੋ ਬਚੇ, ਕੁਛ ਗਰੋਸਰੀ ਦੇ ਕੰਮ ਆ ਜਾਣਗੇ, ਜਿਵੇਂ ਐਕਸਟਰਾ ਗਰੋਸਰੀ ਆਪਾਂ ਰੱਖਦੇ ਹੁੰਦੇ ਹਾਂ ਉਹਦੇ ਕੰਮ ਆ ਜਾਣਗੇ। ਉਹਦੇ ਲਈ ਵੀ ਮੈਂ ਪਹਿਲਾਂ ਗੱਤੇ ਦਾ ਡੱਬਾ ਲਾਇਆ ਹੋਇਆ ਸੀ, ਪਰ ਗੱਤੇ ਦਾ ਡੱਬਾ ਮੈਂ ਕੁਛ ਟਾਈਮ ਤੋਂ ਹਟਾ ਤਾ। ਫਿਰ ਮੈਂ ਉਹ ਦੂਜਾ ਪਲਾਸਟਿਕ ਦਾ ਘਰੇ ਜਿਹੜਾ ਆਪਣੇ ਦਹੀਂ ਵਾਲੇ ਕੰਟੇਨਰ ਹੁੰਦੇ ਨੇ ਵੱਡੇ ਵੇਰਕਾ ਦੇ, ਉਹਦੇ ਵਿੱਚ ਮੈਂ ਰੱਖਣ ਲੱਗ ਗਈ। ਫਿਰ ਮੈਂ ਕਿਹਾ ਚਲੋ ਮੈਂ ਆਹ ਗਰੋਸਰੀ ਵਾਸਤੇ ਵੀ ਯੂਜ਼ ਹੋ ਜਾਊਗਾ। ਅਤੇ ਵੱਡੇ ਕੰਟੇਨਰ ਘਰੇ ਬਹੁਤ ਬਹੁਤ ਯੂਜ਼ 'ਚ ਆਉਂਦੇ ਨੇ। ਤੁਸੀਂ ਕਿਚਨ ਦੇ ਕੋਈ ਐਕਸਟਰਾ ਛੋਟੇ ਮੋਟੇ ਭਾਂਡੇ ਨੇ ਕਦੇ ਕਦਾਈ ਯੂਜ਼ ਕਰਦੇ, ਉਹ ਰੱਖ ਲਓ। ਇੱਕ ਮੈਂ ਲੈ ਕੇ ਆਈ ਸੀ ਆਹ ਵਾਲੀ ਬਾਸਕੇਟ। ਇਹਦਾ ਮੈਂ ਸ਼ੋਰ ਨਹੀਂ, ਮੇਰੇ ਦਿਮਾਗ 'ਚ ਕੁਛ ਕਈ ਆਈਡੀਆਜ਼ ਚੱਲ ਰਹੇ ਨੇ ਵੀ ਕਿੱਥੇ ਕਿੱਥੇ ਮੈਂ ਯੂਜ਼ ਕਰਾਂ। ਜੋ ਯੂਜ਼ ਕਰੂੰਗੀ ਫਿਰ ਤੁਹਾਡੇ ਨਾਲ ਵੀ ਸ਼ੇਅਰ ਕਰੂੰਗੀ। ਆਈਡੀਆਜ਼ ਕਈ ਚੱਲ ਰਹੇ ਨੇ, ਪਰ ਯੂਜ਼ ਕਿੱਥੇ ਕਰੂੰਗੀ ਹਾਲੇ ਕੁਛ ਨਹੀਂ ਪਤਾ। ਯੂਜ਼ ਪਰ ਕਰੂੰਗੀ, ਇਹਨੂੰ ਐਂ ਨਹੀਂ ਰੱਖਦੀ ਹੈਗੀ। ਇੱਕ ਲੈ ਕੇ ਆਈ ਮੈਂ ਆਹ ਵਾਲੀ ਬਾਸਕੇਟ। ਇਹ ਬਾਸਕਟ ਮੈਂ ਕਿਚਨ 'ਚ ਉੱਪਰ ਯੂਜ਼ ਕਰਨੀ ਆ, ਉਹ ਕਿਉਂਕਿ ਉੱਪਰ ਹਾਈਟ 'ਤੇ ਆਪਾਂ ਦੇਖ ਨਹੀਂ ਸਕਦੇ ਕੀ ਪਿਆ, ਹੈ ਨਾ। ਬਾਸਕਟ ਵਿੱਚ ਸਮਾਨ ਰੱਖ ਲਓ ਅਤੇ ਬਾਸਕਟ ਉੱਪਰ ਰੱਖ ਲਓ ਅਤੇ ਬਾਸਕਟ ਉਤਾਰ ਲਓ ਅਤੇ ਬਾਸਕਟ ਦੇ ਵਿੱਚ ਆਪਣਾ ਸਮਾਨ ਰੱਖ ਲਓ। ਉਵੇਂ ਲੈ ਕੇ ਆਈ, ਕਾਫੀ ਸਪੇਸ਼ੀਅਸ ਅੰਦਰੋਂ ਬਹੁਤ ਡੂੰਘੀ ਹੈ, ਕਾਫੀ ਜ਼ਿਆਦਾ ਜਗ੍ਹਾ ਬਣੀ ਹੋਈ ਹੈ ਇਹਦੇ ਵਿੱਚ, ਡੂੰਘੀ ਵੀ ਪੂਰੀ ਡੂੰਘਾਈ ਬਹੁਤ ਹੈ ਇਹਦੇ ਵਿੱਚ, ਸਮਾਨ ਕਾਫੀ ਆ ਜਾਊਗਾ। ਆਹ ਵਾਲੀ ਬਾਸਕਟ ਉਵੇਂ ਪਲਾਸਟਿਕ ਦੇ, ਪਰ ਹੈਂਡਲ ਵੁਡਨ ਹੈ ਇਹਦਾ। ਇਹ ਕੰਟੇਨਰ ਆਈ ਸੀ 100 100 ਦੇ, 100 ਈਚ, ਤਿੰਨੇ ਕੰਟੇਨਰਸ 100 100 ਦੇ। ਆਹ ਆਈ ਸੀ I think so, ਇਹਦਾ ਪ੍ਰਾਈਸ ਉਰੇ ਲਿਖਿਆ ਹੋਇਆ 250, 250 ਦੀ ਆਈ ਸੀ ਆਹ ਵਾਲੀ।
ਆਹ ਵਾਲੀ 120 ਦੀ, 120 ਦੀ। ਅਤੇ ਇੱਕ ਮੈਂ ਆਹ ਵਾਲਾ ਲੈ ਕੇ ਆਈ ਹਾਂ ਔਰਗਨਾਈਜ਼ਰ, ਇਹ ਡਰੋਰ ਔਰਗਨਾਈਜ਼ਰ ਆ, ਇਹ 100 ਦਾ ਹੈਗਾ। ਇਹਦਾ ਵੀ ਮੈਂ ਸ਼ੋਰ ਨਹੀਂ ਮੈਂ ਕਿੱਥੇ ਯੂਜ਼ ਕਰਾਂ। ਲੈ ਕੇ ਮੈਂ ਆਈ ਸੀ, ਜਿਵੇਂ ਆਪਣੇ ਕਿਚਨ 'ਚ ਛੋਟੇ ਛੋਟੀਆਂ ਸੋਪਸ ਹੁੰਦੀਆਂ ਨੇ ਭਾਂਡੇ ਮਾਂਜਣ ਵਾਲੀਆਂ, ਉਹ ਅਸੀਂ ਬਾਹਰ ਰੱਖਦੇ ਹੁੰਦੇ ਨਿੰਮੇ ਵਾਸਤੇ, ਆਪਣੇ ਚਾਹ ਪਾਣੀ ਵਾਲੇ ਭਾਂਡੇ ਮਾਂਜਣ ਨੂੰ ਛੋਟੇ ਛੋਟੀਆਂ ਸੋਪਸ ਹੁੰਦੀਆਂ ਨੇ। ਅਤੇ ਕਿਚਨ ਵਾਲੇ ਸਕਰਬਸ ਹੋ ਗਏ, ਵਿਮ ਵਾਲੇ ਪਾਊਚ ਹੋ ਗਏ, ਉਹਦੇ ਡਰੇਨੈਕਸ ਵਾਲੇ ਪਾਊਚ ਹੋ ਗਏ, ਉਹ ਮੈਂ ਇਹਦੇ ਵਿੱਚ ਅਲੱਗ ਅਲੱਗ ਕਰਕੇ ਰੱਖ ਲੂੰਗੀ। ਲੈ ਕੇ ਤਾਂ ਮੈਂ ਆਏਂ ਆਂਦਾ, ਫਿਰ ਸਮਾਨ ਟਿਕਾ ਕੇ ਦੇਖੂੰਗੀ ਇਹਦੇ ਵਿੱਚ ਕਿੰਨਾ ਕੁ ਟਿਕਦਾ। ਜੇ ਮੈਨੂੰ ਲੱਗਿਆ ਵੀ ਠੀਕ ਹੈ ਉਸ ਪਰਪਸ ਵਾਸਤੇ ਅਤੇ ਫਿਰ ਉਵੇਂ ਜਿਵੇਂ ਰੱਖ ਲਾਂਗੇ, ਨਹੀਂ ਫਿਰ ਮੈਡੀਸਨਸ ਵੀ ਆਪਾਂ ਰੱਖ ਸਕਦੇ ਹਾਂ, ਬੱਚਿਆਂ ਦੀ ਸਟੇਸ਼ਨਰੀ, ਬੱਚਿਆਂ ਦੇ ਕਲਰਸ ਵੀ ਔਰਗਨਾਈਜ਼ ਕਰ ਸਕਦੇ ਆਂਗੇ। ਦਵਾਈਆਂ ਰੱਖ ਲਓ, ਕੋਈ ਸੂਈ ਧਾਗੇ ਰੱਖਣੇ ਨੇ ਉਹ ਰੱਖ ਲਓ, ਹੈ ਨਾ। ਅਲੱਗ ਅਲੱਗ ਪਰਪਸ ਲਈ ਯੂਜ਼ ਹੋ ਜਾਂਦਾ। ਕਿਚਨ ਛੋਟੇ ਮੋਟੇ ਪਾਊਚ ਨੇ, ਉੱਥੇ ਯੂਜ਼ ਕਰ ਲਓ। ਜੇ ਤੁਹਾਡੀ ਕਿਚਨ ਮੋਡੂਲਰ ਨਹੀਂ ਹੈ, ਨਹੀਂ ਬਹੁਤ ਜ਼ਿਆਦਾ ਡਰੋਅਰਸ ਨਹੀਂ ਹੈ, ਨਹੀਂ ਐਕਸਟਰਾ ਤੁਸੀਂ ਕਟਲਰੀ ਰੱਖ ਲਓ, ਛੋਟੇ ਮੋਟੇ ਸਪੂਨਸ ਹੁੰਦੇ ਨੇ, ਫੋਕ ਹੁੰਦੇ ਨੇ ਆਪਣੇ ਕੋਲ ਕਈ ਤਰ੍ਹਾਂ ਤਰ੍ਹਾਂ ਦੇ, ਉਹ ਰੱਖ ਲਓ। ਆਹ ਡੂੰਘੇ ਡਰੋਅਰ ਨੇ ਇਹਦੇ, ਆਏਂ ਨਹੀਂ ਹੈਗੇ ਬਿਲਕੁਲ ਸਿੱਧੇ ਜਿਹੇ, ਕੁਛ ਆਊਗਾ ਨਹੀਂ, ਬੜੇ ਡੂੰਘੇ ਡਰੋਅਰ ਨੇ ਅੰਦਰੋਂ, ਇੰਨੇ ਇੰਨੇ ਡੂੰਘੇ ਡਰੋਅਰ ਨੇ। ਇਹ ਵੀ 100 ਰੁਪੀਸ ਦਾ ਸੀ ਆਹ ਵਾਲਾ ਔਰਗਨਾਈਜ਼ਰ ਵੀ। ਅਤੇ ਇਹ ਸੀ ਮੇਰੀ ਇੰਨੀ ਕੁ ਸ਼ੋਪਿੰਗ। ਸਾਰੇ ਮੈਂ ਗ੍ਰੇ ਕਲਰ ਦੇ ਕਲੈਕਟ ਕਰ ਲਏ। ਮੈਂ ਕਿਹਾ ਫਿਰ ਅਲੱਗ ਅਲੱਗ ਕਲਰਸ ਹੁੰਦਾ ਵਾ, ਗ੍ਰੇ ਜਾਂ ਬਰਾਊਨ ਆਪਸ਼ਨ ਹੁੰਦੀ ਹੈ, ਫਿਰ ਮੈਂ ਗ੍ਰੇ ਹੀ ਚੂਜ਼ ਕਰਦੀ ਹੁੰਦੀ ਹਾਂ। ਮੈਂ ਕਿਹਾ ਬਰਾਊਨ ਤਾਂ ਆਪਣੇ ਡੋਰ ਵਿੰਡੋ ਸਾਰਾ ਇੰਟੀਰੀਅਰ ਬਰਾਊਨ ਹੀ ਹੁੰਦਾ, ਗ੍ਰੇ ਹੀ ਲੈਣੀ ਹੁੰਦੀ ਹੈਗੀ ਉਹ ਸਭ ਕੁਛ ਗ੍ਰੇ। ਚਲੋ ਜੀ, ਹੁਣ ਮੈਂ ਗਰੋਸਰੀ ਸੰਭਾਲਦੀ ਹਾਂ। ਫਿਰ ਮੈਂ ਤਾਂ ਹੀ ਪਹਿਲਾਂ ਦਿਖਾਏ ਨਹੀਂ, ਕਈ ਵਾਰ ਮੈਨੂੰ ਗਰੋਸਰੀ ਪਾਉਣੀ ਪੈ ਜਾਂਦੀ, ਮੈਂ ਚਲੋ ਤੁਹਾਡੇ ਨਾਲ ਸ਼ੇਅਰ ਕਰ ਲਾਂ ਪਹਿਲਾਂ। ਬਾਕੀ ਇਹਨਾਂ ਨੂੰ ਕਿੱਥੇ ਕਿੱਥੇ ਯੂਜ਼ ਕਰੂੰਗੀ, ਜਦੋਂ ਯੂਜ਼ ਕਰੂੰਗੀ ਉਦੋਂ ਫਿਰ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰੂੰਗੀ ਮੈਂ ਕੀ ਇਹਦੇ ਵਿੱਚ ਰੱਖ ਰਹੀ ਹਾਂ, ਹੈ ਨਾ। ਚਲੋ ਜੀ, ਹੁਣ ਗਰੋਸਰੀ ਸੰਭਾਲੀਏ। ਤੇ ਹੁਣ ਮੈਂ ਸ਼ਾਮ ਨੂੰ ਸਬਜ਼ੀ ਨਹੀਂ ਬਣਾਉਣੀ, ਮੇਰੇ ਕੋਲ ਪਈ ਹੈ ਲੋਬੀਆ ਦੀ ਸਬਜ਼ੀ। ਆਟਾ ਸ਼ਾਇਦ ਗੁੰਨੂਗੀ, ਆਟਾ ਵੀ ਸ਼ੋਰ ਨਹੀਂ, ਮੈਨੂੰ ਪਤਾ ਨਹੀਂ ਸਵੇਰ ਵਾਲਾ ਕਿੰਨਾ ਪਿਆ ਹੈਗਾ। ਅਤੇ ਟਾਈਮ ਹੋ ਰਿਹਾ ਹੁਣ 6:10 ਦਾ। ਵੋਕ ਮੈਂ ਨਹੀਂ ਕਰੂੰਗੀ, ਜੇ ਵੋਕ ਕਰੂੰਗੀ ਤਾਂ ਗਰੋਸਰੀ ਸੰਭਾਲਣੀ ਰਹਿ ਜੂਗੀ ਮੇਰੀ। ਹੁਣ ਮੈਂ ਘੰਟਾ ਗਰੋਸਰੀ 'ਤੇ ਹੀ ਲਾਉਣੀ ਤਾਂ ਕਿ ਸਾਰਾ ਰਾਸ਼ਨ ਜਿਹੜਾ ਅੱਜ ਮੈਂ ਲਿਆਂਦਾ ਸੰਭਾਲਦਾ। ਸਵੇਰੇ ਫਿਰ ਹੋਰ ਕੰਮ ਕਰੂੰਗੀ, ਜੇ ਰਾਸ਼ਨ ਸਵੇਰ 'ਤੇ ਛੱਟੂੰਗੀ ਸਵੇਰ 'ਤੇ ਕੰਮ ਰਹਿ ਜਾਣਗੇ। ਸੋ ਹੁਣ ਰਾਸ਼ਨ ਦਾ ਕੰਮ ਹੀ ਖਤਮ ਕਰਦੀ ਅੱਜ ਅੱਜ ਹੀ ਸਾਰਾ ਸੰਭਾਲਦੀ ਹੈ।
ਚਾਹ ਪੀਣ ਤੋਂ ਬਾਅਦ ਮੈਂ ਕਿਹਾ ਹੁਣ ਚਲੋ ਰਾਸ਼ਨ ਮੈਂ ਸੰਭਾਲਦਾ ਨਹੀਂ, ਸਬਜ਼ੀ ਮੇਰੇ ਕੋਲ ਪਈ ਸੀ ਸ਼ਾਮ ਦੀ, ਮੈਂ ਨਹੀਂ ਬਣਾਉਣੀ ਸੀ, ਵੀ ਚਲੋ ਉਹੀ ਟਾਈਮ ਚਲੋ ਮੈਂ ਆਪਣਾ ਰਾਸ਼ਨ 'ਤੇ ਦੇ ਦਿੰਦੀ ਹਾਂ, ਨਹੀਂ ਫਿਰ ਮੈਨੂੰ ਸਵੇਰੇ ਸੰਭਾਲਣਾ ਪਊ, ਸਵੇਰ ਦੇ ਕੰਮ ਜਿਹੜੇ ਮੇਰੇ ਉਹ ਰਹਿ ਜਾਣਗੇ। ਅਤੇ ਸਾਰਾ ਪਹਿਲਾਂ ਮੈਂ ਝੋਲਿਆਂ 'ਚ ਸਮਾਨ ਕੱਢ ਕੇ ਡਾਈਨਿੰਗ ਟੇਬਲ 'ਤੇ ਰੱਖ ਲੂੰਗੀ, ਕੈਟੇਗਰੀ ਵਾਈਜ਼ ਰੱਖ ਲੂੰਗੀ, ਜਿਵੇਂ ਬਾਥਰੂਮ ਵਾਲੇ ਸਾਬਣ ਸਰਫ ਅਲੱਗ, ਕਿਚਨ ਦੀਆਂ ਦਾਲਾਂ ਵਗੈਰਾ ਅਲੱਗ, ਨਮਕ ਮਿਰਚ ਮਸਾਲੇ ਅਲੱਗ, ਬਿਸਕਿਟ ਨਮਕੀਨ ਨੇ ਉਹ ਅਲੱਗ ਰੱਖ ਲੂੰਗੀ। ਫਿਰ ਅਲੱਗ ਅਲੱਗ ਕਰਕੇ ਰੱਖਦੀ ਹੈ ਨਾ, ਜਿੱਥੇ ਜਿੱਥੇ ਆਪਾਂ ਰੱਖਣਾ ਹੁੰਦਾ ਸਮਾਨ ਫਿਰ ਉੱਥੇ ਫਟਾਫਟ ਆਪਾਂ ਰੱਖੀ ਜਾਂਦੇ ਹੁੰਦੇ ਚੱਕ ਕੇ। ਨਹੀਂ ਤਾਂ ਫਿਰ ਇੱਕ ਇੱਕ ਚੀਜ਼ ਕਰਕੇ ਰੱਖੋ, ਸਮਝ ਨਹੀਂ ਆਉਂਦੀ ਹੈਗੀ ਕਿੰਨੀ ਕੁ ਆਪਾਂ ਜਗ੍ਹਾ ਬਣਾਉਣੀ ਹੈ, ਕਿੰਨਾ ਕੁ ਆਪਣਾ ਸਮਾਨ ਕਿੰਨੀ ਕੁ ਜਗ੍ਹਾ 'ਚ ਟਿਕੂਗਾ। ਇਸ ਕਰਕੇ ਪਹਿਲਾਂ ਮੈਂ ਅਲੱਗ ਅਲੱਗ ਹੀ ਕਰਦੀ ਹੁੰਦੀ ਹਾਂ ਸਾਰਾ ਸਮਾਨ, ਫਿਰ ਉਵੇਂ ਜਿਵੇਂ ਉਹਦੀ ਜਗ੍ਹਾ 'ਤੇ ਰੱਖ ਦਿੰਦੇ ਹੁੰਦੇ ਹਾਂ। ਕੁਛ ਚੀਜ਼ਾਂ ਤਾਂ ਨਾ ਮੇਰੇ ਤੋਂ ਜਲਦੀ ਵਿੱਚ ਗਲਤ ਆ ਗਏ, ਜਿਵੇਂ ਸਰਫ ਦਾ ਪੈਕੇਟ ਸੀ ਲਿਆਉਣਾ ਤਾਂ ਅਸੀਂ ਰਿਨ ਸਰਫ ਰਿਨ ਅਸੀਂ ਲੈ ਕੇ ਆਉਂਦੇ ਹੁੰਦੇ ਹਾਂ, ਅਤੇ ਉਹਦੀ ਜਗ੍ਹਾ 'ਤੇ ਕੋਈ ਹੋਰ ਆ ਗਿਆ, ਕਿਉਂਕਿ ਪੈਕੇਟ ਸੇਮ ਸੀ, ਕਿਉਂਕਿ ਜਲਦੀ ਵਿੱਚ ਸਮਾਨ ਚੱਕਿਆ, ਕੁਛ ਤਾਂ ਇੰਨੀ ਜਲਦੀ ਵਿੱਚ ਚੱਕਿਆ ਸਮਾਨ ਵੀ ਰਸ਼ ਬਹੁਤ ਜ਼ਿਆਦਾ ਸੀ D-Mart ਵਿੱਚ, ਅਤੇ ਇੱਕ ਦੋ ਚੀਜ਼ਾਂ ਗਲਤ ਆ ਗਈਆਂ। ਇੱਕ ਤਾਂ ਸਰਫ ਸੀ, ਇੱਕ ਪਤਾ ਨਹੀਂ ਕੀ ਇੱਕ ਹੋਰ ਚੀਜ਼ ਸੀ, ਉਹ ਗਲਤ ਆ ਗਈ। ਮੈਂ ਕਿਹਾ ਚਲੋ ਕੋਈ ਗੱਲ ਨਹੀਂ।
ਅਤੇ ਬਾਕੀ ਸਮਾਨ ਸਾਰਾ ਮੈਂ ਅਲੱਗ ਅਲੱਗ ਕਰ ਦੂੰ, ਝੋਲੇ ਖਾਲੀ ਕਰ ਦੂੰਗੀ। ਇਹ ਆ ਸਾਰਾ ਸਮਾਨ ਕਿਚਨ ਦਾ। ਬੂੰਦੀ ਦੇ ਪੈਕਟ, 8-10 ਬੂੰਦੀ ਪੈਕਟ, ਕਿਉਂਕਿ ਸਾਨੂੰ ਗਰਮੀ ਵਿੱਚ ਬਹੁਤ ਲੱਗਦੀ ਹੈ ਬੂੰਦੀ। ਮੈਦਾ ਹੋ ਗਿਆ, ਸੂਜੀ ਹੋ ਗਈ, ਸੋਆ ਸਟਿਕਸ ਦੇ ਕਈ ਪੈਕਟ ਨੇ, ਨਮਕ, ਮਿਰਚ, ਹਲਦੀ ਹੋ ਗਈ ਸਾਰੀ। ਆਹ ਸੌਸਿਸ ਹੋ ਗਈਆਂ, Schezwan sauce, chilli sauce, tandoori mayo, ketchup ਹੋ ਗਈ, ਸਰਫ ਹੋ ਗਏ, ਸਾਬਣ ਕੱਪੜਿਆਂ ਵਾਲੀ ਰਾਜ ਸਾਬਣ, Wheel Surf, Vim bar, Vim gel, sorry Vim ਤਾਂ ਖਤਮ ਸੀ, ਉਹ ਮਿਲਿਆ ਨਹੀਂ, ਆਹ ਵਾਲਾ ਮਿਲਿਆ। ਪਤੰਜਲੀ ਸੋਪ, ਸੌਂਫ, ਜੀਰਾ, ਲੌਂਗ, ਇਲਾਇਚੀ, ਅਜਵੈਣ, ਰਾਈ, ਇਹ ਸਾਰਾ ਕੁਛ ਹੋ ਗਿਆ। ਚਾਹ ਪੱਤੀ ਹੋ ਗਈ। ਇੱਧਰ ਆ ਗਿਆ ਬਾਥਰੂਮ ਦਾ ਸਮਾਨ ਸਾਰਾ, ਨੀਲ, ਆਹ ਹੈਂਡ ਵਾਸ਼ ਹੋ ਗਏ, ਸ਼ੈਂਪੂ, ਆਹ red Harpic, toilet paper roll, Colin ਹੋ ਗਿਆ, ਹਿੱਟ ਹੋ ਗਈ, ਕੋਕ ਹੋ ਗਿਆ। ਵਿੱਚ ਹੀ ਸਾਰਾ ਸਮਾਨ ਆ ਗਿਆ, ਕਿਚਨ ਦਾ ਆ ਗਿਆ, ਵਿੱਚ ਹੀ ਸਨੈਕਸ ਦਾ, ਖਾਣ ਪੀਣ ਦਾ, ਵਿੱਚ ਹੀ ਬਾਥਰੂਮ ਦਾ ਆ ਗਿਆ। ਸੋਆ ਸਟਿਕਸ, ਮੈਕਰੋਨੀ ਆ ਗਏ, ਨਮਕੀਨ ਹੋ ਗਏ, ਆ ਗਈ ਆਲ ਟਾਈਮ ਫੇਵਰੇਟ ਬੇਲਪੂਰੀ, ਆਹ ਹੋ ਗਏ ਦਾਲ ਮੂੰਗੀ ਧੋਵੀਂ ਯੈਲੋ, ਰਾਜਮਾਂਹ ਅਤੇ ਚਿੱਟੇ ਚਨੇ, ਕਾਲੇ ਚਨੇ ਮਿਲੇ ਨਹੀਂ ਹੈਗੇ। ਐਂਡ ਇਸ ਤੋਂ ਬਿਨਾਂ ਕੀ ਸਮਾਨ ਆ, ਮੈਗੀ ਹੋ ਗਈ, ਮੈਗੀ, ਬਸ ਇਹੀ ਸਮਾਨ ਹੈ। ਇਹ ਮੈਂ ਦਵਿੰਦਰ ਤੋਂ ਮਾਨਸਾ ਤੋਂ ਮੰਗਵਾ ਕੇ ਰੱਖੇ ਹੋਏ ਸੀ ਪਹਿਲਾਂ ਹੀ ਆਹ ਚੀਜ਼ਾਂ। ਆਹ ਤਾਂ ਹੈਗਾ ਕਿਨੂਆ, ਇਹ ਇੰਡੀਆ ਗੇਟ ਦਾ ਕਿਨੂਆ, ਪਤਾ ਨਹੀਂ ਕਿਵੇਂ ਡੱਬਾ ਇਹ ਕਿਨੂਆ। ਬੜੀਆਂ ਸੋਇਆਬੀਨ ਦੀਆਂ। ਇਹ ਨਾ MDH ਦੇ ਟੇਸਟ ਵਧੀਆ ਹੁੰਦਾ, ਹੋਰ ਕਿਸੇ ਕੰਪਨੀ ਦੇ ਲਓਗੇ ਪਤਾ ਨਹੀਂ, ਸਾਨੂੰ ਤਾਂ ਟੇਸਟ ਨਹੀਂ ਉਹਦਾ ਵਧੀਆ ਲੱਗਦਾ, MDH ਦਾ ਹੀ ਸਾਨੂੰ ਵਧੀਆ ਲੱਗਦਾ। ਇਹ ਸੋਆ ਚੂਰਾ। ਇਹ ਹੈਗਾ ਸਾਰੀ ਗਰੋਸਰੀ, ਗਰੋਸਰੀ ਕਹਿ ਲਓ, ਰਾਸ਼ਨ ਘਰ ਦਾ ਸਾਰਾ ਸਮਾਨ। ਅਤੇ ਹੁਣ ਇਹਨਾਂ ਨੂੰ ਸਾਰਿਆਂ ਨੂੰ ਸੰਭਾਲਦੀ ਹਾਂ ਮੈਂ ਆਪਦੀ ਆਪਦੀ ਥਾਂ ਟਿਕਾਣੇ, ਜਿੱਥੇ ਧਰਨਾ ਉੱਥੇ ਧਰਦੀ ਹਾਂ। ਜਿਹੜੀ ਚੀਜ਼ ਖਤਮ ਆ ਡੱਬਿਆਂ 'ਚ ਪਾਉਣੀ। ਕੌਫੀ ਤਾਂ ਮੈਂ ਪੈਕੇਟ ਖੋਲ੍ਹ ਕੇ ਸ਼ੀਸ਼ੀ 'ਚ ਪਾ ਵੀ ਲਈ ਕੌਫੀ, ਕਿਉਂਕਿ ਉਹ ਕੌਫੀ ਬਿਲਕੁਲ ਖਤਮ ਸੀ, ਕੌਫੀ ਮੈਂ ਖੋਲ੍ਹ ਕੇ ਪਾ ਲਈ। ਅਤੇ ਰਹਿ ਗਈ ਹੁਣ ਆਹ ਸਮਾਨ ਦੀ ਸੰਭਾਲ, ਇਹਨੂੰ ਸੰਭਾਲਦੀ ਹਾਂ ਸਾਰਾ ਸਮਾਨ। ਸਾਰਾ ਟੇਬਲ 'ਤੇ ਰੱਖਣ ਤੋਂ ਬਾਅਦ ਹੁਣ ਮੈਂ ਇਹਨੂੰ ਸੰਭਾਲੂੰਗੀ। ਬਹੁਤ ਜ਼ਿਆਦਾ ਮੁਸ਼ਕਿਲ ਆ ਰਾਸ਼ਨ ਲੈ ਕੇ ਆਉਣਾ, ਫਿਰ ਤੁਸੀਂ ਸੰਭਾਲਣਾ, ਸਾਰਾ ਸੰਭਾਲਣਾ ਰਾਸ਼ਨ ਬਹੁਤ ਜ਼ਿਆਦਾ ਔਖਾ, ਕਿਉਂਕਿ ਜੇ ਆਪਾਂ ਇਕੱਠਾ ਸਮਾਨ ਇੰਨਾ ਲੈ ਕੇ ਆਉਂਦੇ ਨਾ, ਫਿਰ ਸਮਝ ਹੀ ਨਹੀਂ ਆਉਂਦੀ ਵੀ ਕਿੱਥੇ ਰੱਖੀਏ। ਦੋ ਚਾਰ ਚੀਜ਼ਾਂ ਲਿਆਉਂਦੀਆਂ ਹੋਣ ਫਿਰ ਤਾਂ ਆਪਾਂ ਨੂੰ ਚਲੋ ਪਤਾ ਲੱਗ ਜਾਂਦਾ, ਪਰ ਜੋ ਇਕੱਠਾ ਸਮਾਨ ਲੈ ਕੇ ਆਉਂਦੇ ਸੰਭਾਲਣਾ ਇੰਨੇ ਧਿਆਨ ਨਾਲ ਪੈਂਦਾ, ਤਾਂ ਕਿ ਕੱਲ੍ਹ ਨੂੰ ਜਦੋਂ ਆਪਾਂ ਨੂੰ ਚੀਜ਼ ਚਾਹੀਦੀ ਹੋਊਗੀ ਆਪਾਂ ਨੂੰ ਫਟਾਫਟ ਮਿਲ ਜੇ, ਆਪਾਂ ਨੂੰ ਪਤਾ ਹੋਵੇ ਆਹ ਚੀਜ਼ ਆਹ ਜਗ੍ਹਾ 'ਤੇ ਪਈ ਏ, ਅਤੇ ਆਪਾਂ ਨੂੰ ਲੱਭਣੀ ਨਾ ਪਵੇ, ਟਾਈਮ ਨਾ ਵੇਸਟ ਹੋਵੇ ਲੱਭਣ ਵਿੱਚ, ਜਾਂ ਘਰੇ ਚੀਜ਼ ਹੋਵੇ ਆਪਾਂ ਨੂੰ ਨਾ ਮਿਲੇ, ਆਪਾਂ ਹੋਰ ਮੰਗਵਾ ਲਈਏ ਹੈ ਨਾ, ਅਤੇ ਆਪਣੇ ਟਾਈਮ 'ਤੇ ਪੈਸਾ ਵੇਸਟ ਜਾਂਦਾ। ਫਿਰ ਇਸ ਕਰਕੇ ਸੰਭਾਲਣਾ ਇੰਨਾ ਧਿਆਨ ਨਾਲ ਪੈਂਦਾ ਕਿ ਆਪਾਂ ਨੂੰ ਚੀਜ਼ ਟਾਈਮ 'ਤੇ ਆਪਾਂ ਨੂੰ ਮਿਲ ਜੇ, ਆਪਣਾ ਟਾਈਮ ਨਾ ਵੇਸਟ ਹੋਵੇ ਉਹਨੂੰ ਲੱਭਣ ਵਿੱਚ।
ਅਤੇ ਬਸ ਵਾਹਿਗੁਰੂ ਅੱਗੇ ਸਾਰੇ ਅਰਦਾਸ ਕਰੋ ਕਿ ਜਿਹੜਾ ਹੁਣ ਮਾਹੌਲ ਇਸ ਟਾਈਮ ਚੱਲ ਰਿਹਾ ਨਾ, ਜਲਦੀ ਜਲਦੀ ਠੀਕ ਹੋ ਜੇ, ਸੁੱਖ ਸ਼ਾਂਤੀ ਬਣੀ ਰਹੇ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਅਰਦਾਸ ਕਰਦੇ ਹਾਂ। ਨਿਊਜ਼ ਦੇਖਦੇ ਹਾਂ ਜਦੋਂ ਨਿਊਜ਼ ਚੈਨਲ 'ਤੇ ਬਹੁਤ ਜ਼ਿਆਦਾ ਘਬਰਾਹਟ ਹੁੰਦੀ ਹੈ, ਬਹੁਤ ਡਰ ਲੱਗਦਾ। ਅਤੇ ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਆ, ਤੁਸੀਂ ਵੀ ਸਾਰੇ ਇਹੀ ਅਰਦਾਸ ਕਰੋ ਵੀ ਆਪਣਾ ਜਿਹੜਾ ਮਾਹੌਲ ਆ ਖਰਾਬ ਹੋ ਰਿਹਾ, ਜੋ ਆਪਾਂ ਖਬਰਾਂ ਸੁਣ ਰਹੇ ਹਾਂ, ਵੀ ਸਭ ਕੁਛ ਸਹੀ ਸਲਾਮਤ ਹੋ ਜੇ ਅਤੇ ਕਿਸੇ ਦਾ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਨੁਕਸਾਨ ਦੇਖੋ ਆਮ ਲੋਕਾਂ ਦਾ, ਆਪਣੇ ਵਰਗਿਆਂ ਦਾ ਹੀ ਹੋਣਾ, ਵੀ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਜਲਦੀ ਜਲਦੀ ਇਹ ਮਾਹੌਲ ਠੀਕ ਹੋ ਜੇ, ਵਧੀਆ ਹੋ ਜੇ। ਸਿਮਰਨ ਕਰੋ, ਜਾਪ ਕਰੋ, ਅਰਦਾਸ ਕਰੋ। ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਆ ਵੀ ਆਪਣਾ ਜਿਹੜਾ ਮਾਹੌਲ ਆ ਜਲਦੀ ਜਲਦੀ ਬਿਲਕੁਲ ਨੋਰਮਲ ਹੋ ਜੇ, ਠੀਕ ਹੋ ਜੇ। ਰਾਸ਼ਨ ਸੰਭਾਲਣਾ ਸੱਚੀ ਮੈਨੂੰ ਬਹੁਤ ਮੁਸ਼ਕਿਲ ਲੱਗਦਾ। ਟਾਈਮ ਮੈਨੂੰ ਇੰਨਾ ਜ਼ਿਆਦਾ ਲੱਗਿਆ, ਮੈਨੂੰ ਪੂਰਾ ਇੱਕ ਘੰਟਾ, ਇੱਕ ਘੰਟਾ ਸਵਾ ਘੰਟਾ ਲੱਗ ਗਿਆ ਸਮਾਨ ਸੰਭਾਲਦੀ ਸੰਭਾਲਦੀ ਨੂੰ। ਜਿਹੜੇ ਬਿਸਕਿਟਸ, ਨਮਕੀਨ, ਕੋਈ ਸਨੈਕਸ ਨੇ, ਉਹ ਤਾਂ ਮੈਂ ਇੱਥੇ ਕਰੋਕਰੀ ਵਾਲੀ ਕਬਰਡ 'ਚ ਨੀਚੇ ਕੈਬਨਿਟਸ ਵਿੱਚ ਕੰਟੇਨਰ ਵਿੱਚ ਪਾ ਕੇ ਰੱਖ ਦੂੰਗੀ। ਨਮਕੀਨ ਅਲੱਗ ਡੱਬੇ ਵਿੱਚ ਰੱਖ ਦੇਣੀ ਆ ਅਤੇ ਬਿਸਕਿਟਸ ਅਲੱਗ ਰੱਖ ਦੇਣੀ ਹੁੰਦੀ ਹਾਂ ਅਤੇ ਇਸ ਤਰ੍ਹਾਂ ਕੁਛ ਸੰਭਾਲਦੀ ਹੁੰਦੀ ਹਾਂ। ਜਿਹੜੀ ਗਰੋਸਰੀ ਕਿਚਨ ਦਾ ਸਮਾਨ ਆ, ਉਹ ਸਾਰਾ ਮੈਂ ਪੈਂਟਰੀ ਵਿੱਚ ਨਹੀਂ ਰੱਖੂੰਗੀ, ਕਿਉਂਕਿ ਪੈਂਟਰੀ ਵਿੱਚ ਮੈਂ ਜਿਹੜੇ ਡਰੋਰਸ ਬਣੇ ਹੋਏ ਨੇ ਉਹਦੇ ਵਿੱਚ ਮੈਂ ਸਿਰਫ ਲੈਫਟ ਓਵਰ ਪੈਕੇਟਸ ਰੱਖਦੀ ਹੁੰਦੀ ਹਾਂ। ਜਿਹੜੇ ਪੈਕੇਟਸ ਡੱਬਿਆਂ ਵਿੱਚ ਨਹੀਂ ਪੈਂਦੇ, ਫਿਰ ਆਪਾਂ ਉਹਨੂੰ ਬੰਦ ਕਰਕੇ ਰਬੜ ਚੜਾ ਕੇ ਰੱਖ ਦਿੰਦੇ ਹੁੰਦੇ ਹਾਂ, ਉਹ ਉਹਦੇ ਵਿੱਚ ਪਏ ਨੇ। ਬਾਕੀ ਜਿਹੜੇ ਬੰਦ ਪੈਕੇਟ ਨੇ ਉਹ ਮੈਂ ਕੰਟੇਨਰਸ 'ਚ ਪਾ ਕੇ ਰੱਖ ਦੂੰਗੀ, ਤਾਂ ਕਿ ਜਿਹੜੀ ਚੀਜ਼ ਦੀ ਫਿਰ ਲੋੜ ਹੋਵੇ ਕੰਟੇਨਰਸ 'ਚੋਂ ਕੱਢੀ ਜਾਂਦੀ ਆ। ਹੁਣ ਤਾਂ ਡਰੋਰਸ ਵਿੱਚ ਵੀ ਮੈਂ ਰੱਖ ਸਕਦੀ ਸੀ, ਪਰ ਫਿਰ ਡਰੋਰਸ ਪੂਰੇ ਫੁੱਲ ਭਰ ਜਾਣਗੇ, ਫਿਰ ਮੈਨੂੰ ਨਾ ਉਹਦੇ ਵਿੱਚੋਂ ਚੀਜ਼ ਲੱਭਣੀ ਮੁਸ਼ਕਲ ਹੋ ਜਾਂਦੀ ਆ। ਇਸ ਕਰਕੇ ਮੇਰੀ ਕੋਸ਼ਿਸ਼ ਹੁੰਦੀ ਹੈ ਡਰੋਰਸ ਦੇ ਵਿੱਚ ਮੈਂ ਇਕੱਲਾ ਲੈਫਟ ਓਵਰ ਪੈਕੇਟਸ ਹੀ ਰੱਖਾਂ। ਜਿਹੜੇ ਨਵੇਂ ਭਰੇ ਹੋਏ ਪੈਕੇਟਸ ਨੇ, ਹਜੇ ਖੁੱਲ੍ਹੇ ਨਹੀਂ, ਉਹ ਮੈਂ ਕੰਟੇਨਰਸ 'ਚ ਰੱਖ ਦਿੰਦੀ ਹਾਂ। ਅਤੇ ਜਿਹੜਾ ਸਮਾਨ ਬਿਲਕੁਲ ਮੇਰੇ ਕੋਲ ਖਤਮ ਸੀ, ਉਹ ਮੈਂ ਕੰਟੇਨਰਸ ਵਿੱਚ ਹੁਣ ਨਾਲ ਦੀ ਨਾਲ ਹੀ ਰਿਫਿਲ ਕਰ ਲੂੰਗੀ। ਜਿਵੇਂ ਮੈਕਰੋਨੀ ਆ, ਸੋਇਆ ਦਾ ਚੂਰਾ, ਰਾਜਮਾਂਹ ਬਿਲਕੁਲ ਖਤਮ ਸੀ, ਕਾਲੇ ਚਣੇ ਬਿਲਕੁਲ ਖਤਮ ਨੇ, ਪਰ ਚਣੇ ਮਿਲੇ ਨਹੀਂ ਹੈਗੇ। ਜਿਹੜੇ ਪੰਜ ਚਾਰ ਚੀਜ਼ਾਂ ਰਹਿ ਗਈਆਂ ਉਹ ਮਾਨਸਾ ਤੋਂ ਦਵਿੰਦਰ ਕੱਲ੍ਹ ਲੈ ਕੇ ਆਉਣਗੇ, ਉਹ ਕੱਲ੍ਹ ਨੂੰ ਮੰਗਵਾਉਂਗੇ। ਜਿਹੜੇ ਕੁਛ ਚੀਜ਼ਾਂ ਰਹਿ ਗਈਆਂ ਲਿਆਉਣ ਵਾਲੀਆਂ, ਹਜੇ ਨਹੀਂ ਮਿਲੀਆਂ ਹੈਗੀਆਂ, ਜਿਵੇਂ ਬੇਸਣ ਵੀ ਨਹੀਂ ਮਿਲਿਆ, ਕਾਲੇ ਚਣੇ ਨਹੀਂ ਮਿਲੇ, ਛੋਲਿਆਂ ਦੀ ਦਾਲ ਨਹੀਂ ਮਿਲੀ, ਇੱਕ ਚਾਵਲ ਨਹੀਂ ਅਸੀਂ ਲਏ ਹੈਗੇ, ਚਾਵਲ ਉੱਥੇ ਨਾ ਮਿਲੇ ਨਹੀਂ ਇੰਨੇ ਰਸ਼ ਵਿੱਚ ਸਾਨੂੰ, ਜਿਹੜੇ ਅਸੀਂ ਲੈਣੇ ਸੀਗੇ ਉਹ ਰਹਿ ਗਏ। ਇਹ ਚੀਜ਼ਾਂ ਫਿਰ ਮਾਨਸਾ ਤੋਂ ਲਿਆਂਦੀਆਂ ਜਾਣਗੀਆਂ। ਜਿਹੜਾ ਸਮਾਨ ਰਿਫਿਲ ਕਰਨ ਵਾਲਾ ਸੀ ਮੈਂ ਡੱਬਿਆਂ 'ਚ ਕਰ ਲੂੰਗੀ ਰਿਫਿਲ। ਸੋਇਆ ਦੀਆਂ ਬੜੀਆਂ ਖਤਮ ਸੀਗੀਆਂ, ਇਹਨਾਂ ਨੂੰ ਵੀ ਰਿਫਿਲ ਕਰ ਲੂੰਗੀ। ਬੜੀਆਂ ਦੀ ਸਬਜ਼ੀ ਤਾਂ ਅਸੀਂ ਖਾਂਦੇ ਨਹੀਂ, ਸਾਨੂੰ ਸਬਜ਼ੀ ਨਹੀਂ ਪਸੰਦ ਹੈਗੀ, ਪਰ ਜਿਵੇਂ ਆਪਾਂ ਰਾਈਸ ਬਣਾਉਂਦੇ ਸਬਜ਼ੀਆਂ ਪਾ ਕੇ, ਪੁਲਾਓ ਜਾਂ ਖਿਚੜੀ ਬਣਾਉਂਦੇ, ਉਹਦੇ ਵਿੱਚ ਪੈ ਜਾਂਦੀਆਂ ਨੇ। ਜਾਂ ਫਿਰ ਆਪਾਂ ਜਿਵੇਂ ਕੋਈ ਨਾ ਕੋਈ ਦਾਲ ਹੋਰ ਬਣਾਈਏ ਨਾ, ਪੰਜ ਚਾਰ ਭਿਉਂ ਕੇ ਦਾਲ ਵਿੱਚ ਵੀ ਆਪਾਂ ਪਾ ਸਕਦੇ ਹਾਂ, as a source of protein ਵੀ ਆਪਾਂ ਖਾ ਸਕਦੇ ਹਾਂ। ਜੇ ਆਪਾਂ ਨਹੀਂ ਪਸੰਦ ਹੈਗੀ ਨਾ, ਆਪਾਂ ਦਾਲ ਵਗੈਰਾ 'ਚ ਪਾ ਕੇ ਖਾ ਲਓ। ਆਪਾਂ ਦਾਲ ਬਣਾਉਂਦੇ ਹਾਂ, ਸੋਕ ਕਰਕੇ ਜੋ ਦਾਲ ਆਪਾਂ ਕੁੱਕਰ ਬੰਦ ਕਰਦੇ ਹਾਂ, ਤੁਸੀਂ ਉਹਦੇ ਵਿੱਚ ਵੀ ਪੰਜ ਚਾਰ ਪਾ ਸਕਦੇ ਹੋਗੇ।
ਕਿਨੂਆ ਖਤਮ ਸੀ, ਕਿਨੂਆ ਲੈ ਕੇ ਆਂਦਾ। ਕਿਨੂਆ ਤਾਂ ਪਹਿਲਾਂ ਮਿਲਿਆ ਨਹੀਂ, ਇਹ ਤਾਂ ਮਸਾਂ ਹੀ ਮਿਲਿਆ ਇੱਥੇ ਮੋਰ ਸਟੋਰ 'ਚੋਂ। ਪਹਿਲਾਂ ਤਾਂ ਮੈਨੂੰ ਇਹ ਮਿਲਿਆ ਨਹੀਂ ਸੀ, ਇਹ ਵੀ ਰੀਫਿਲ ਕਰ ਲਿਆ। ਸੋ ਇਹ ਰੀਫਿਲ ਦਾ ਕੰਮ ਹੋ ਗਿਆ ਖਤਮ। ਅਤੇ ਹੁਣ ਪੈਂਟਰੀ ਵਾਲਾ ਸਮਾਨ ਮੈਂ ਇੱਥੇ ਟਿਕਾਤਾ ਪੌੜੀਆਂ ਦੇ ਨੀਚੇ। ਇਹ ਵੱਡੇ ਕੰਟੇਨਰ ਵਿੱਚ, ਵੇਰਕਾ ਵਾਲੇ ਵਿੱਚ ਵੀ ਮੇਰੀ ਕਿਚਨ ਦੀ ਗਰੋਸਰੀ ਦੇ ਪੈਕੇਟ ਨੇ, ਇਹਦੇ ਵਿੱਚ ਚੀਨੀ ਹੈ, ਇੱਕ ਚਾਵਲ ਨੇ ਅਤੇ ਨੀਚੇ ਪਏ ਨੇ ਇਸ ਤਰ੍ਹਾਂ ਇਹ ਦੋ ਡੱਬੇ, ਇਹਦੇ ਵਿੱਚ ਵੀ ਸਾਰੇ ਬੰਦ ਪੈਕੇਟਸ ਮੈਂ ਇਹਦੇ ਵਿੱਚ ਰੱਖਤੇ। ਰਿਫਾਈਨਡ ਵਾਲਾ ਕੇਨ ਰੱਖਤਾ, ਸ਼ੈਂਪੂ ਹੋ ਗਿਆ, ਸਰਫ ਹੋ ਗਿਆ, ਉਹ ਜਿਹੜਾ ਮੈਂ ਵੁਡਨ ਰੈਕ ਆ ਮੇਰਾ ਕਿਚਨ ਦਾ, ਉਹਦੇ ਵਿੱਚ ਰੱਖਤੇ। ਇਸ ਤਰ੍ਹਾਂ ਮੈਂ ਇੱਥੇ ਪੌੜੀਆਂ ਦੇ ਨੀਚੇ ਟਿਕਾਤਾ। ਇੱਥੇ ਵੀ ਕਾਫੀ ਸਾਰੀ ਸਪੇਸ ਮਿਲ ਜਾਂਦੀ ਹੈ ਸਮਾਨ ਸਟੋਰ ਕਰਨ ਲਈ। ਅਤੇ ਹੁਣ ਰਾਸ਼ਨ ਮੈਂ ਸੰਭਾਲਤਾ ਸੀਗਾ ਅਤੇ ਜਿਹੜੇ ਡੱਬਿਆਂ 'ਚ ਰੀਫਿਲ ਕਰਨ ਵਾਲਾ ਸਮਾਨ ਸੀ ਉਹ ਡੱਬਿਆਂ 'ਚ ਰੀਫਿਲ ਕਰਤਾ। ਬਹੁਤ ਵੱਡਾ ਕੰਮ ਹੋ ਗਿਆ, ਰਾਸ਼ਨ ਅੱਜ ਖਰੀਦਿਆ ਵੀ ਗਿਆ ਅਤੇ ਸੰਭਾਲ ਵੀ ਦਿੱਤਾ। ਬਹੁਤ ਵੱਡਾ ਕੰਮ ਹੋ ਜਾਂਦਾ ਰਾਸ਼ਨ ਸੰਭਾਲਣ ਦਾ। ਅਤੇ ਹੁਣ ਸਿਰਫ ਐਗਸ ਵਾਲੀ ਟਰੇ ਰਹਿ ਗਈ ਸੀ ਖਾਲੀ ਕਰਨ ਵਾਲੀ, ਡਾਈਨਿੰਗ ਟੇਬਲ 'ਤੇ ਪਈ ਸੀ। ਸਰਦੀ ਵਿੱਚ ਤਾਂ ਇਹ ਹੁੰਦਾ ਚਲੋ ਆਪਾਂ ਐਗਸ ਟੇਬਲ 'ਤੇ ਰੱਖ ਦਿੰਦੇ ਹਾਂ, ਪਏ ਰਹਿੰਦੇ ਨੇ, ਖਰਾਬ ਨਹੀਂ ਹੁੰਦੇ, ਪਰ ਗਰਮੀ ਵਿੱਚ ਨਾ ਖਰਾਬ ਹੋਣ ਦੇ ਚਾਂਸਸ ਹੁੰਦੇ ਨੇ। ਇਸ ਕਰਕੇ ਮੈਂ ਉਹਨਾਂ ਨੂੰ ਕੰਟੇਨਰ ਵਿੱਚ ਕੱਢ ਕੇ ਫਰਿੱਜ ਵਿੱਚ ਰੱਖ ਲੈਂਦੀ ਹੁੰਦੀ। ਮੈਂ ਚਲੋ ਇਹ ਕੰਮ ਵੀ ਕਰਦਾ। ਸੋ ਹੁਣ ਕਰਦੇ ਵੀਡੀਓ the and. ਉਮੀਦ ਕਰਦੇ ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।